ਹਾਂਜੀ ਬਾਬਾ ਜੀ, ਪ੍ਰਸ਼ਾਸਨ ਕੀ ਕਹਿ ਰਿਹਾ ਹੁਣ ਤੁਹਾਨੂੰ? ਅੱਛਾ ਜੀ, ਤੇ ਜੇਕਰ 5 ਮਿੰਟ 'ਚ ਪਰਚਾ ਨਹੀਂ ਹੁੰਦਾ, ਅਗਲਾ ਪ੍ਰੋਟੈਸਟ ਕੀ ਹੋਵੇਗਾ?
ਜੋ ਮੀਡੀਆ ਤੇ ਬੋਲਿਆ ਉਹ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ, ਤੁਸੀਂ ਅੱਜ ਨਕੋਦਰ ਪਹੁੰਚੇ, ਕੀ ਕਾਰਨ ਹੋਇਆ?
ਕਾਰਨ ਕੀ ਹੋਇਆ, ਤੁਹਾਨੂੰ ਸਭ ਨੂੰ ਪਤਾ ਹੈ ਕਿ ਜਿਹੜੀ ਗੁਰਦਾਸ ਮਾਨ ਨੇ ਕਰਤੂਤ ਕੀਤੀ ਆ, ਇੱਕ ਸਟੇਜ ਦੇ ਉੱਪਰ ਖਲੋ ਕੇ ਬੀੜੀਆਂ ਸਿਗਰਟਾਂ ਫੂਕਣ ਵਾਲਿਆਂ ਨੂੰ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਜੀਆਂ ਦੀ ਅਰਸ ਬਰਸ ਕਹਿ ਰਿਹਾ। ਪਰਸੋਂ ਵੀ ਇੱਥੇ ਇਕੱਠ ਹੋਇਆ ਸੀਗਾ, ਸਾਰਾ ਜਥੇਬੰਦੀਆਂ ਆਈਆਂ ਸਨ, ਜਿੰਨੀਆਂ ਵੀ ਸੰਗਤ ਦਾ ਇਕੱਠ ਹੋਇਆ। ਫੈਸਲਾ ਲਿਆ ਸੀਗਾ ਕਿ ਪਹਿਲਾਂ ਆਪਾਂ ਕਾਨੂੰਨੀ ਕਾਰਵਾਈ ਬਾਰੇ ਪੁੱਛਦੇ ਆ। ਉਹ ਜਿਹੜੀ ਆ ਸਰਕਾਰ ਨੇ ਜਿਹੜੀ ਘਿਨਾਉਣੀ ਹਰਕਤ ਜਿੱਦਾਂ ਪਹਿਲਾਂ ਕਰਦੀ ਆ, ਹੁਣ ਉੱਦਾਂ ਕੀਤੀ ਆ। ਹੁਣ ਆਪਾਂ ਵੀ ਹੁਣੇ ਆਏ ਸੀ, ਸੇਵਾ ਕਰਨ ਵਾਸਤੇ ਆਏ, ਤੇ ਜਥੇਬੰਦੀਆਂ ਨੇ ਜਿਹੜਾ ਸੰਦੇਸ਼ ਜਿਹੜਾ ਉਹਨਾਂ ਨੇ ਜਾਰੀ।
ਤੁਸ਼ਟ ਹੈਗੇ ਆ?
ਤੇ ਕਿਉਂ ਨਹੀਂ ਹੈਗੇ? ਅਸੀਂ ਜਦੋਂ ਆਵਾਜ਼ ਬੁਲੰਦ ਕਰਦੇ ਆ, ਸਾਡੀ ਸੁਣੀ ਨਹੀਂ ਜਾਂਦੀ। ਇੱਥੇ ਜੇ ਕੋਈ ਹੋਰ ਕਿਸੇ ਦੀ, ਚਾਹੇ ਹੋਰ ਕੋਈ ਆ ਕੇ ਕਿਸੇ ਹੋਰ ਧਰਮ ਦੇ ਕਿਸੇ ਮੂਰਤੀ ਪੂਜਾ ਨੂੰ ਜਾਂ ਖੰਡਨ ਕਰਨ ਵਾਸਤੇ ਜਾਂ ਕੋਈ ਮਾੜਾ ਸ਼ਬਦ ਬੋਲ ਦਿੰਦਾ ਜਾਂ ਕਿਵੇਂ, ਚਾਹੇ ਉਹਨਾਂ ਦੇ ਵਿਚਲੇ ਆਪ ਹੀ ਕਰਦੇ ਆ, ਉਹਨਾਂ ਨੂੰ ਫਾਂਸੀ ਦੀਆਂ ਸਜ਼ਾ, ਉਹਨਾਂ ਨੂੰ 1 ਮਿੰਟ ਦੇ ਵਿੱਚ ਜੇਲ੍ਹਾਂ ਦੇ ਵਿੱਚ ਡੱਕਿਆ ਜਾਂਦਾ। ਸਾਡੇ ਨਾਲ ਹੀ ਵਿਤਕਰਾ ਕਿਉਂ ਕੀਤਾ ਜਾਂਦਾ?
ਹੁਣ ਤੁਸੀਂ ਕੀ ਮੰਗ ਕਰਦੇ ਆ?
ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਆ ਕੇ ਵੀ ਤੁਹਾਨੂੰ ਪ੍ਰਸ਼ਾਸਨ ਨੂੰ ਅਪੀਲ ਕੀਤੀ, ਭਾਈ ਤੁਸੀਂ ਕਾਨੂੰਨੀ ਕਾਰਵਾਈ ਕਰੋ, ਅਸੀਂ ਫਿਰ ਸੰਤੁਸ਼ਟ ਹਾਂ, ਠੀਕ ਆ। ਹੁਣ ਸਰਕਾਰ ਨੇ ਉਹ ਜਿਹੜਾ ਪਰਚਾ ਦਰਜ ਕਰਨ ਤੋਂ ਮਨਾ ਕਰ ਦਿੱਤਾ ਕਿ ਹੁਣ ਜਿਹੜਾ ਵੀ ਐਕਸ਼ਨ ਸਾਡੀਆਂ ਜਥੇਬੰਦੀਆਂ ਲੈਂਦੀਆਂ।
ਕੀ ਕਾਰਨ ਰਹਿ ਰਿਹਾ ਕਿ ਜਿਹੜਾ ਬਾਰ-ਬਾਰ ਪ੍ਰਸ਼ਾਸਨ ਕਹਿ ਰਿਹਾ ਕਿ ਸਾਨੂੰ ਹਜੇ
ਇਹ ਜੇ ਹੁਣ ਜੇ ਮਾਫੀ ਦੀ ਗੱਲ ਕਰਦੇ, ਜੇ ਪ੍ਰਸ਼ਾਸਨ ਕਹਿੰਦਾ ਉਹਨੇ ਮਾਫੀ ਮੰਗ ਲਈ ਤੇ ਅਸੀਂ ਪਰਚਾ ਨਹੀਂ ਦਰਜ ਕਰਨਾ, ਮਾਫੀਆਂ ਇਸ ਤਰ੍ਹਾਂ ਨਹੀਂ ਮੰਗੀਆਂ ਜਾਂਦੀਆਂ। ਇੱਕ ਪਾਸੇ ਇੱਕ ਬੰਦਾ ਇੱਥੇ 2-3 ਲੱਖ ਦੇ ਇਕੱਠ ਦੇ ਵਿੱਚ ਆ ਕੇ ਇਹੋ ਜਿਹੀ ਭੱਦੀ ਸ਼ਬਦਾਵਲੀ ਬੋਲਦਾ, ਇੱਥੇ ਸਾਰੇ ਉਨਾ ਹੀ ਇਕੱਠ ਕੀਤਾ ਜਾਊਗਾ, ਆ ਕੇ ਮਾਫੀ ਮੰਗ ਲਵੇ। ਫਿਰ ਸਾਡੀਆਂ
ਤੇ
ਪਹਿਲੇ ਦਿਨ ਜਿਸ ਦਿਨ ਐਸਪੀ ਹੈੱਡਕੁਆਟਰ ਦੇ ਕੋਲ ਗਏ ਸੀਗੀ ਸਿੱਖ ਸੰਗਤਾਂ ਸਾਰੀਆਂ, ਤੇ ਉਦੋਂ ਉਹਨਾਂ ਨੇ ਕਿਹਾ ਸੀ 24 ਘੰਟਿਆਂ ਦੇ ਵਿੱਚ ਮਸਲਾ ਜਿਹੜਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ।
24 ਘੰਟੇ ਹੋ ਗਏ ਜੀ। ਹਾਂ,
ਫਿਰ ਅੱਜ ਸਮਾਂ ਕਿਉਂ ਮੰਗਿਆ ਗਿਆ?
ਅੱਜ ਸਮਾਂ 24 ਘੰਟੇ ਹੋ ਚੁੱਕੇ ਆ, ਤਾਂ ਕਰਕੇ ਇੱਥੇ ਆ ਕੇ ਬੈਠੇ ਆ।
ਤੇ ਹੁਣ
ਵਿਚਲਾ ਕਾਰਨ ਮੈਡਮ, ਵਿਚਲਾ ਕਾਰਨ ਕੀ ਲੱਗਦਾ ਵੀ ਪ੍ਰਸ਼ਾਸਨ ਤੇ ਕੋਈ ਦਬਦਬਾ ਹੈ ਜਾਂ ਕੀ ਕਾਰਨ ਕੋਈ ਹੋ ਰਿਹਾ?
ਹੁਣ ਦੇਖੋ ਕਿ ਹੁਣ ਇਹ ਤਾਂ ਪ੍ਰਸ਼ਾਸਨ ਹੀ ਦੱਸ ਸਕਦਾ ਸਾਨੂੰ, ਇਹ ਤਾਂ ਪ੍ਰਸ਼ਾਸਨ ਤੋਂ ਸਵਾਲ ਕਰ ਸਕਦੇ ਆ, ਸਾਨੂੰ ਜਿੰਨਾ ਪਤਾ ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ।
ਜੀ।
ਨਹੀਂ, ਇਹ ਕੋਈ ਰਾਜਨੀਤੀ ਗੇਮ ਚੱਲ ਰਹੀ ਜਾਂ ਕਿੱਦਾਂ ਚੱਲ ਰਹੀ ਤੁਹਾਨੂੰ ਲੱਗਦੀ?
ਹੁਣ ਤਾਂ ਵੇਖੋ, ਅਸੀਂ ਸਮਝ ਸਕਦੇ ਹਾਂ ਕਿ ਰਾਜਨੀਤੀ ਹੋ ਸਕਦੀ, ਕਿਉਂਕਿ ਜੇ ਨਹੀਂ ਰਾਜਨੀਤੀ, ਇਹ ਨਹੀਂ ਰਲੀ ਮਿਲੀ ਇਹਨਾਂ ਦੀ ਸਾਜ਼ਿਸ਼, ਉਹਨੂੰ ਪਰਚਾ ਦਰਜ ਹੋ ਜਾਣਾ ਸੀ ਕਾਨੂੰਨੀ। ਹੁਣ ਬੰਬਾਂ ਬੰਦੂਕਾਂ ਨਾਲ ਖਤਮ ਹੋਣ ਵਾਲੀ ਨਹੀਂ। ਹੁਣ ਵਾਰ-ਵਾਰ ਸਾਨੂੰ ਨਿਸ਼ਾਨਾ ਬਣਾਇਆ ਜਾਂਦਾ। ਮੈਨੂੰ ਕਿਤੇ ਨਾ ਕਿਤੇ ਲੱਗਦਾ ਕਿ ਹੁਣ ਜਿਹੜਾ ਸਾਡਾ ਕਿਸਾਨੀ ਪ੍ਰੋਟੈਸਟ ਵੀ ਚੱਲ ਰਿਹਾ, ਹੋਰ ਸਾਡੇ ਆਪਣੇ ਜਿਹੜੇ ਮੋਰਚੇ ਲੱਗ ਰਹੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਠੰਡੇ ਪਾਉਣ ਵਾਸਤੇ ਇਹ ਵਾਰ-ਵਾਰ ਜਿਹੜੀਆਂ ਘਿਨਾਉਣੀਆਂ ਹਰਕਤਾਂ ਸਰਕਾਰਾਂ ਦੇ ਵੱਲੋਂ ਆ, ਜਿਹੜੇ ਸਰਕਾਰਾਂ ਦੇ ਖਰੀਦੇ ਹੋਏ ਇਹ ਜਿਹੜੇ ਅਖੌਤੀ ਆਪਣੇ ਆਪ ਨੂੰ ਬਣ ਕੇ ਬੈਠੇ ਨੇ ਬਾਬੇ, ਇਹਨਾਂ ਦੇ ਵੱਲੋਂ ਕੀਤੀਆਂ ਗਈਆਂ ਹਰਕਤਾਂ ਜਿਹੜੀਆਂ ਸ਼ੁਰੂ ਹੋ ਗਈਆਂ ਨੇ ਹੁਣ ਫਿਰ ਤੋਂ।
ਠੀਕ।
ਵੱਡਿਆਂ ਨੇ ਜਿਹੜਾ ਸਾਨੂੰ ਸੰਦੇਸ਼ ਦਿੱਤਾ, ਸਾਰਿਆਂ ਨੇ ਰਲ ਕੇ ਚੱਲਣਾ, ਕਿਉਂਕਿ ਕਾਰਵਾਈ ਤੇ ਕੋਈ ਹੋਈ ਨਹੀਂ। ਇੱਕੋ ਗੱਲ ਕਹਾਂਗੇ, ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟਾ ਸੰਗ ਕਰੇ ਕਿਰਪਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਚਿਰ ਪ੍ਰਸ਼ਾਸਨ ਬਣਦੀ ਕਾਰਵਾਈ ਨਹੀਂ ਕਰਦਾ, ਰਾਮਾ ਮੰਡੀ ਜਲੰਧਰ ਚੌਂਕ ਦੇ ਵਿੱਚ ਰੋਜ਼ ਸ਼ਾਂਤਮਈ ਤਰੀਕੇ ਦੇ ਨਾਲ ਧਰਨਾ ਲਾਇਆ ਜਾਊ।
ਤੇ ਸਰ, ਇਹ ਕਦੋਂ ਤੱਕ ਧਰਨਾ ਲਗਾਇਆ ਜਾਊਗਾ?
ਉਹ ਸਮਾਂ ਮੰਗਦੇ ਸੀ, ਸੰਗਤ ਨੂੰ ਸਮਾਂ ਦੇਣ ਦੇ ਨਾਲ ਸਹਿਮਤ ਨਹੀਂ।
ਤੇ ਹੁਣ ਕਿੰਨਾ ਸਮਾਂ ਦਿੱਤਾ ਗਿਆ ਆ?
ਕੋਈ ਵੀ ਸਮਾਂ ਪ੍ਰਸ਼ਾਸਨ ਨੂੰ ਨਹੀਂ ਦਿੱਤਾ।
ਇਹ ਧਰਨਾ ਕਿੰਨੀ ਦੇਰ ਜਾਰੀ ਰਹੇਗਾ ਜੀ?
ਕੀ ਗੱਲ ਕੀ
ਹੁਣ ਤੁਸੀਂ ਕੀ ਮੰਗ ਕੀ ਕਰਦੇ ਆ?
ਪ੍ਰਸ਼ਾਸਨ ਨੇ ਟਾਈਮ ਮੰਗਿਆ, ਜੇ ਟਾਈਮ ਹੀ ਲੈਣਾ ਸੀ ਫਿਰ ਉਸ ਦਿਨ ਹੀ 2 ਦਿਨ ਵੱਧ ਦਾ ਟਾਈਮ ਲੈ ਲੈਂਦੇ।
ਕਿੰਨਾ ਟਾਈਮ
ਅੱਜ ਕਿਉਂ ਮੰਗਿਆ ਟਾਈਮ?
ਕੀ ਮਾਮਲਾ ਕੀ ਏਦਾਂ ਹੋ ਗਿਆ ਜਿਹੜਾ ਇਹ ਤੁਹਾਨੂੰ ਕਰਨੇ ਪੈ ਰਹੇ, ਪ੍ਰਦਰਸ਼ਨ ਕਰਨੇ ਪੈ ਰਹੇ ਆ?
ਪ੍ਰਦਰਸ਼ਨ ਕਰਨੇ ਪੈਣੇ। ਜਿੰਨੀ ਦੇਰ ਸਾਡੇ ਗੁਰੂ ਨੂੰ ਇਨਸਾਫ ਨਹੀਂ ਮਿਲੂਗਾ, ਸਾਨੂੰ ਇਨਸਾਫ ਨਹੀਂ ਮਿਲੂਗਾ ਸਿੱਖ ਸੰਗਤ ਨੂੰ, ਉਨੀ ਦੇਰ ਅਸੀਂ ਇੱਦਾਂ ਹੀ ਪ੍ਰਦਰਸ਼ਨ ਕਰਾਂਗੇ। ਮੈਂ ਸਹੁੰ ਖਾਂਦੀ ਹਾਂ, ਗੁਰਦੁਆਰਾ ਗੁਰੂ ਘਰ ਚ ਖੜੀ ਹਾਂ, ਮੈਂ ਸਹੁੰ ਖਾਂਦੀ, ਮੈਂ ਉਨੀ ਦੇਰ ਆਪਣੇ ਘਰ ਨਹੀਂ ਜਾਊਂਗੀ ਜਿੰਨੀ ਦੇਰ ਮੈਂ ਆਪਣੇ ਗੁਰੂ ਨੂੰ ਇਨਸਾਫ ਨਹੀਂ ਦਵਾਉਂਗੀ।
ਨਹੀਂ, ਹੁਣ ਇਹਨਾਂ ਦਾ
ਸਾਡੇ ਪਿਓ ਦੀ ਪੱਗ ਨੂੰ ਹੱਥ ਪਾ ਲਿਆ ਇਹਨਾਂ ਨੇ। ਇਹ ਆਰਐਸਐਸ ਦਾ ਦੱਲਾ, ਆਰਐਸਐਸ ਦਾ।
ਜਿਹੜੀ ਅੱਜ ਸਿੱਖ ਜਥੇਬੰਦੀ ਦੀ ਮੀਟਿੰਗ ਸੀ, ਇਹਦੇ ਵਿੱਚ
ਸਰਕਾਰਾਂ ਦੇ ਕਹਿਣ ਤੇ ਬੋਲ ਰਿਹਾ ਇਹ, ਜੋ ਕੁਝ ਵੀ ਬੋਲ ਰਿਹਾ ਸਰਕਾਰਾਂ ਦੇ
ਸਿੱਖ ਜਥੇਬੰਦੀਆਂ ਦੀ ਮੀਟਿੰਗ 'ਚ ਕੀ ਫੈਸਲਾ ਹੋਇਆ ਜੀ?
ਕੀ ਫੈਸਲਾ ਕੀ ਹੋਇਆ ਹੁਣ?
ਜਿਹੜਾ ਵੱਡਾ ਫੈਸਲਾ ਤਾਂ ਦੱਸੋ ਕੀ ਹੋਇਆ ਜੀ?
ਪੰਜਾਬ
ਜੀ ਸਰ। ਸਰ, ਅੱਜ ਸਿੱਖ ਜਥੇਬੰਦੀਆਂ ਵੱਲੋਂ ਜਿਹੜਾ ਇੱਕ ਪ੍ਰਦਰਸ਼ਨ ਕੀਤਾ ਗਿਆ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਮੀਟਿੰਗਾਂ ਵੀ ਕੀਤੀਆਂ ਗਈਆਂ, ਉਸ ਤੋਂ ਬਾਅਦ ਕੀ ਕਾਰਵਾਈ ਕੀਤੀ ਗਈ ਹੈ?
ਉਹ ਜੀ ਉਹਨਾਂ ਦੇ ਜੋ ਕੰਪਲੇਂਟ ਦਿੱਤੀ ਸੀ ਉਹਨਾਂ ਨੇ ਦੋਨਾਂ ਜਥੇਬੰਦੀਆਂ ਨੇ, ਇੱਕ ਜਲੰਧਰ ਬੈਠੀ ਦੇ ਐਸਪੀ ਆਫਿਸ ਦਾ, ਇੱਥੇ ਇੱਕ ਇੱਥੇ ਸਾਡੇ ਆਏ ਉੱਧਰ ਆਏ ਸੀਗੇ। ਉਹਨਾਂ ਦੇ ਜੋ ਦਰਖਾਸਤ ਸੀ ਉਹਨਾਂ ਦੇ ਮੁਤਾਬਕ ਜੋ ਕਾਰਵਾਈ ਕਰ ਦਿੱਤੀ ਗਈ।
ਤੇ ਸਰ, ਕੀ ਕਾਰਵਾਈ ਕੀਤੀ ਗਈ ਤੇ ਕਿਹਦੇ ਤੇ ਕੀਤੀ ਗਈ ਹੈ?
295 ਧਾਰਾ ਤਹਿਤ ਸਰਦਾਰ ਗੁਰਦਾਸ ਮਾਨ ਜੀ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ। 295।
ਤੇ ਸਰ, ਹੁਣ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ?
ਅਗਲੀ ਕਾਰਵਾਈ ਤੋਂ ਦੇਖਦਾ ਤੁਸੀਂ ਤੇ ਤਫਤੀਸ਼ ਕਰਾਂਗੇ, ਉਹਦੇ ਮੁਤਾਬਕ ਜੋ ਕਿ ਸਾਡੇ ਬੰਨੇ ਕਰਾਂਗੇ।
ਤੁਸੀਂ ਜਿਹੜਾ ਹੈਗਾ ਧਰਨਾ ਲਗਾ ਰਹੇ ਆ, ਤੁਹਾਨੂੰ ਪ੍ਰਸ਼ਾਸਨ ਕੀ ਕਹਿ ਰਿਹਾ ਵਾ? ਹਾਂਜੀ ਬਾਬਾ ਜੀ, ਪ੍ਰਸ਼ਾਸਨ ਕੀ ਕਹਿ ਰਿਹਾ ਹੁਣ ਤੁਹਾਨੂੰ? ਅੱਛਾ ਜੀ, ਤੇ ਜੇਕਰ 5 ਮਿੰਟ 'ਚ ਪਰਚਾ ਨਹੀਂ ਹੁੰਦਾ, ਅਗਲਾ ਪ੍ਰੋਟੈਸਟ ਕੀ ਹੋਵੇਗਾ?
ਜੋ ਮੀਡੀਆ ਤੇ ਬੋਲਿਆ ਉਹ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ, ਤੁਸੀਂ ਅੱਜ ਨਕੋਦਰ ਪਹੁੰਚੇ, ਕੀ ਕਾਰਨ ਹੋਇਆ?
ਕਾਰਨ ਕੀ ਹੋਇਆ ਤੁਹਾਨੂੰ ਸਭ ਨੂੰ ਪਤਾ ਹੈ ਕਿ ਜਿਹੜੀ ਗੁਰਦਾਸ ਮਾਨ ਨੇ ਕਰਤੂਤ ਕੀਤੀ ਆ, ਇੱਕ ਸਟੇਜ ਦੇ ਉੱਪਰ ਖਲੋ ਕੇ ਬੀੜੀਆਂ ਸਿਗਰਟਾਂ ਫੂਕਣ ਵਾਲਿਆਂ ਨੂੰ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਜੀਆਂ ਦੀ ਅਰਸ ਬਰਸ ਕਹਿ ਰਿਹਾ। ਪਰਸੋਂ ਵੀ ਇੱਥੇ ਇਕੱਠ ਹੋਇਆ ਸੀਗਾ, ਸਾਰਾ ਜਥੇਬੰਦੀਆਂ ਆਈਆਂ ਸਨ, ਜਿੰਨੀਆਂ ਵੀ ਸੰਗਤ ਦਾ ਇਕੱਠ ਹੋਇਆ। ਫੈਸਲਾ ਲਿਆ ਸੀਗਾ ਕਿ ਪਹਿਲਾਂ ਆਪਾਂ ਕਾਨੂੰਨੀ ਕਾਰਵਾਈ ਬਾਰੇ ਪੁੱਛਦੇ ਆ। ਉਹ ਜਿਹੜੀ ਆ ਸਰਕਾਰ ਨੇ ਜਿਹੜੀ ਘਿਨਾਉਣੀ ਹਰਕਤ ਜਿੱਦਾਂ ਪਹਿਲਾਂ ਕਰਦੀ ਆ, ਹੁਣ ਉਹਦਾ ਕੀਤੀ ਆ। ਹੁਣ ਆਪਾਂ ਵੀ ਹੁਣੇ ਆਏ ਸੀ, ਸੇਵਾ ਕਰਨ ਵਾਸਤੇ ਆਏ, ਤੇ ਜਥੇਬੰਦੀਆਂ ਨੇ ਜਿਹੜਾ ਸੰਦੇਸ਼ ਜਿਹੜਾ ਉਹਨਾਂ ਨੇ ਜਾਰੀ ਤੇ ਕਿਉਂ ਨਹੀਂ ਹੈਗੇ?
ਤੁਸ਼ਟ ਹੈਗੇ ਆ?
ਅਸੀਂ ਜਦੋਂ ਆਵਾਜ਼ ਬੁਲੰਦ ਕਰਦੇ ਹਾਂ, ਸਾਡੀ ਸੁਣੀ ਨਹੀਂ ਜਾਂਦੀ। ਇੱਥੇ ਜੇ ਕੋਈ ਹੋਰ ਕਿਸੇ ਦੀ, ਚਾਹੇ ਹੋਰ ਕੋਈ ਆ ਕੇ ਕਿਸੇ ਹੋਰ ਧਰਮ ਦੇ ਕਿਸੇ ਮੂਰਤੀ ਪੂਜਾ ਨੂੰ ਜਾਂ ਖੰਡਨ ਕਰਨ ਵਾਸਤੇ ਜਾਂ ਕੋਈ ਮਾੜਾ ਸ਼ਬਦ ਬੋਲ ਦਿੰਦਾ ਜਾਂ ਕਿਵੇਂ, ਚਾਹੇ ਉਹਨਾਂ ਦੇ ਵਿਚਲੇ ਆਪ ਹੀ ਕਰਦੇ ਆ, ਉਹਨਾਂ ਨੂੰ ਫਾਂਸੀ ਦੀਆਂ ਸਜ਼ਾ, ਉਹਨਾਂ ਨੂੰ 1 ਮਿੰਟ ਦੇ ਵਿੱਚ ਜੇਲ੍ਹਾਂ ਦੇ ਵਿੱਚ ਡੱਕਿਆ ਜਾਂਦਾ। ਸਾਡੇ ਨਾਲ ਹੀ ਵਿਤਕਰਾ ਕਿਉਂ ਕੀਤਾ ਜਾਂਦਾ?
ਹੁਣ ਤੁਸੀਂ ਕੀ ਮੰਗ ਕਰਦੇ ਆ?
ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਆ ਕੇ ਵੀ ਤੁਹਾਨੂੰ ਪ੍ਰਸ਼ਾਸਨ ਨੂੰ ਅਪੀਲ ਕੀਤੀ, ਭਾਈ ਤੁਸੀਂ ਕਾਨੂੰਨੀ ਕਾਰਵਾਈ ਕਰੋ, ਅਸੀਂ ਫਿਰ ਸੰਤੁਸ਼ਟ ਹਾਂ, ਠੀਕ ਆ। ਹੁਣ ਸਰਕਾਰ ਨੇ ਉਹ ਜਿਹੜਾ ਪਰਚਾ ਦਰਜ ਕਰਨ ਤੋਂ ਮਨਾ ਕਰ ਦਿੱਤਾ ਤੇ ਹੁਣ ਜਿਹੜਾ ਵੀ ਐਕਸ਼ਨ ਸਾਡੀਆਂ ਜਥੇਬੰਦੀਆਂ ਲੈਂਦੀਆਂ।
ਕੀ ਕਾਰਨ ਰਹਿ ਰਿਹਾ ਕਿ ਜਿਹੜਾ ਬਾਰ-ਬਾਰ ਪ੍ਰਸ਼ਾਸਨ ਕਹਿ ਰਿਹਾ ਕਿ ਸਾਨੂੰ ਹਜੇ
ਇਹ ਜੇ ਹੁਣ ਜੇ ਮਾਫੀ ਦੀ ਗੱਲ ਕਰਦੇ, ਜੇ ਪ੍ਰਸ਼ਾਸਨ ਕਹਿੰਦਾ ਉਹਨੇ ਮਾਫੀ ਮੰਗ ਲਈ ਤੇ ਅਸੀਂ ਪਰਚਾ ਨਹੀਂ ਦਰਜ ਕਰਨਾ, ਮਾਫੀਆਂ ਇਸ ਤਰ੍ਹਾਂ ਨਹੀਂ ਮੰਗੀਆਂ ਜਾਂਦੀਆਂ। ਇੱਕ ਪਾਸੇ ਇੱਕ ਬੰਦਾ ਇੱਥੇ 2-3 ਲੱਖ ਦੇ ਇਕੱਠ ਦੇ ਵਿੱਚ ਆ ਕੇ ਇਹੋ ਜਿਹੀ ਭੱਦੀ ਸ਼ਬਦਾਵਲੀ ਬੋਲਦਾ, ਇੱਥੇ ਸਾਰੇ ਉਨਾ ਹੀ ਇਕੱਠ ਕੀਤਾ ਜਾਊਗਾ, ਆ ਕੇ ਮਾਫੀ ਮੰਗ ਲਵੇ। ਫਿਰ
ਪਹਿਲੇ ਦਿਨ ਜਿਸ ਦਿਨ ਐਸਪੀ ਹੈੱਡਕੁਆਟਰ ਦੇ ਕੋਲ ਗਏ ਸੀਗੀ ਸਿੱਖ ਸੰਗਤਾਂ ਸਾਰੀਆਂ, ਤੇ ਉਦੋਂ ਉਹਨਾਂ ਨੇ ਕਿਹਾ ਸੀ 24 ਘੰਟਿਆਂ ਦੇ ਵਿੱਚ ਮਸਲਾ ਜਿਹੜਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ, ਫਿਰ ਅੱਜ ਸਮਾਂ ਕਿਉਂ ਮੰਗਿਆ ਗਿਆ?
24 ਘੰਟੇ ਹੋ ਗਏ ਜੀ। ਅੱਜ ਸਮਾਂ 24 ਘੰਟੇ ਹੋ ਚੁੱਕੇ ਆ, ਤਾਂ ਕਰਕੇ ਇੱਥੇ ਆ ਕੇ ਬੈਠੇ ਆ।
ਤੇ ਹੁਣ
ਵਿਚਲਾ ਕਾਰਨ ਮੈਡਮ, ਵਿਚਲਾ ਕਾਰਨ ਕੀ ਲੱਗਦਾ ਵੀ ਪ੍ਰਸ਼ਾਸਨ ਤੇ ਕੋਈ ਦਬਦਬਾ ਹੈ ਜਾਂ ਕੀ ਕਾਰਨ ਕੋਈ ਹੋ ਰਿਹਾ?
ਹੁਣ ਦੇਖੋ ਕਿ ਹੁਣ ਇਹ ਤਾਂ ਪ੍ਰਸ਼ਾਸਨ ਹੀ ਦੱਸ ਸਕਦਾ ਸਾਨੂੰ, ਇਹ ਤਾਂ ਪ੍ਰਸ਼ਾਸਨ ਤੋਂ ਸਵਾਲ ਕਰ ਸਕਦੇ ਆ, ਸਾਨੂੰ ਜਿੰਨਾ ਪਤਾ ਉਹ ਅਸੀਂ ਤੁਹਾਡੇ ਨਾਲ ਸਾਂਝਾ
ਨਹੀਂ, ਇਹ ਕੋਈ ਰਾਜਨੀਤੀ ਗੇਮ ਚੱਲ ਰਹੀ ਜਾਂ ਕਿੱਦਾਂ ਚੱਲ ਰਹੀ ਤੁਹਾਨੂੰ ਲੱਗਦੀ?
ਹੁਣ ਤਾਂ ਵੇਖੋ, ਅਸੀਂ ਸਮਝ ਸਕਦੇ ਹਾਂ ਕਿ ਰਾਜਨੀਤੀ ਹੋ ਸਕਦੀ, ਕਿਉਂਕਿ ਜੇ ਨਹੀਂ ਰਾਜਨੀਤੀ, ਇਹ ਨਹੀਂ ਰਲੀ ਮਿਲੀ ਇਹਨਾਂ ਦੀ ਸਾਜ਼ਿਸ਼, ਉਹਨੂੰ ਪਰਚਾ ਦਰਜ ਹੋ ਜਾਣਾ ਸੀ ਕਾਨੂੰਨੀ। ਹੁਣ ਬੰਬਾਂ ਬੰਦੂਕਾਂ ਨਾਲ ਖਤਮ ਹੋਣ ਵਾਲੀ ਨਹੀਂ। ਹੁਣ ਵਾਰ-ਵਾਰ ਸਾਨੂੰ ਨਿਸ਼ਾਨਾ ਬਣਾਇਆ ਜਾਂਦਾ। ਮੈਨੂੰ ਕਿਤੇ ਨਾ ਕਿਤੇ ਲੱਗਦਾ ਕਿ ਹੁਣ ਜਿਹੜਾ ਸਾਡਾ ਕਿਸਾਨੀ ਪ੍ਰੋਟੈਸਟ ਵੀ ਚੱਲ ਰਿਹਾ, ਹੋਰ ਸਾਡੇ ਬੜੇ ਜਿਹੜੇ ਮੋਰਚੇ ਲੱਗ ਰਹੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਠੰਡੇ ਪਾਉਣ ਵਾਸਤੇ ਇਹ ਵਾਰ-ਵਾਰ ਜਿਹੜੀਆਂ ਘਿਨਾਉਣੀਆਂ ਹਰਕਤਾਂ ਸਰਕਾਰਾਂ ਦੇ ਵੱਲੋਂ ਆ, ਜਿਹੜੇ ਸਰਕਾਰਾਂ ਦੇ ਖਰੀਦੇ ਹੋਏ ਇਹ ਜਿਹੜੇ ਅਖੌਤੀ ਆਪਣੇ ਆਪ ਨੂੰ ਬਣ ਕੇ ਬੈਠੇ ਨੇ ਬਾਬੇ, ਇਹਨਾਂ ਦੇ ਵੱਲੋਂ ਕੀਤੀਆਂ ਗਈਆਂ ਹਰਕਤਾਂ ਜਿਹੜੀਆਂ ਸ਼ੁਰੂ ਹੋ ਗਈਆਂ ਨੇ ਹੁਣ ਫਿਰ ਤੋਂ।
ਠੀਕ।
ਵੱਡਿਆਂ ਨੇ ਜਿਹੜਾ ਸਾਨੂੰ ਸੰਦੇਸ਼ ਦਿੱਤਾ, ਸਾਰਿਆਂ ਨੇ ਰਲ ਕੇ ਚੱਲਣਾ, ਕਿਉਂਕਿ ਹਲੇ ਕਾਰਵਾਈ ਤੇ ਕੋਈ ਹੋਈ ਨਹੀਂ। ਇੱਕੋ ਗੱਲ ਕਹਾਂਗੇ, ਗੁਰੂ ਕੀ ਨਿੰਦਾ ਸੁਣੇ ਨਾ ਕਾਨ, ਭੇਟਾ ਸੰਗ ਕਰੇ ਕਿਰਪਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਪ੍ਰਸ਼ਾਸਨ ਬਣਦੀ ਕਾਰਵਾਈ ਨਹੀਂ ਕਰਦਾ, ਰਾਮਾ ਮੰਡੀ ਜਲੰਧਰ ਚੌਂਕ ਦੇ ਵਿੱਚ ਸ਼ਾਂਤਮਈ ਤਰੀਕੇ ਦੇ ਨਾਲ ਧਰਨਾ ਲਾਇਆ ਜਾਊਗਾ।
ਤੇ ਸਰ, ਇਹ ਕਦੋਂ ਤੱਕ ਧਰਨਾ ਲਗਾਇਆ ਜਾਊਗਾ?
ਉਹ ਸਮਾਂ ਮੰਗਦੇ ਸੀ, ਸੰਗਤ ਨੂੰ ਸਮਾਂ ਦੇਣ ਦੇ ਨਾਲ ਸਹਿਮਤ ਨਹੀਂ।
ਤੇ ਹੁਣ ਕਿੰਨਾ ਸਮਾਂ ਦਿੱਤਾ ਗਿਆ ਆ?
ਕੋਈ ਵੀ ਸਮਾਂ ਪ੍ਰਸ਼ਾਸਨ ਨੂੰ ਨਹੀਂ ਦਿੱਤਾ।
ਇਹ ਧਰਨਾ ਕਿੰਨੀ ਦੇਰ ਜਾਰੀ ਰਹੇਗਾ ਜੀ?
ਕੀ ਗੱਲ ਕੀ?
ਹੁਣ ਤੁਸੀਂ ਕੀ ਮੰਗ ਕੀ ਕਰਦੇ ਆ?
ਪ੍ਰਸ਼ਾਸਨ ਨੇ ਟਾਈਮ ਮੰਗਿਆ, ਜੇ ਟਾਈਮ ਹੀ ਲੈਣਾ ਸੀ ਫਿਰ ਉਸ ਦਿਨ ਹੀ 2 ਦਿਨ ਵੱਧ ਦਾ ਟਾਈਮ ਲੈ ਲੈਂਦੇ।
ਕਿੰਨਾ ਟਾਈਮ
ਅੱਜ ਕਿਉਂ ਮੰਗਿਆ ਟਾਈਮ?
ਕੀ ਮਾਮਲਾ ਕੀ ਏਦਾਂ ਹੋ ਗਿਆ ਜਿਹੜਾ ਇਹ ਤੁਹਾਨੂੰ ਕਰਨੇ ਪੈ ਰਹੇ, ਪ੍ਰਦਰਸ਼ਨ ਕਰਨੇ ਪੈ ਰਹੇ ਆ?
ਪ੍ਰਦਰਸ਼ਨ ਕਰਨੇ ਪੈਣੇ। ਜਿੰਨੀ ਦੇਰ ਸਾਡੇ ਗੁਰੂ ਨੂੰ ਇਨਸਾਫ ਨਹੀਂ ਮਿਲੂਗਾ, ਸਾਨੂੰ ਇਨਸਾਫ ਨਹੀਂ ਮਿਲੂਗਾ ਸਿੱਖ ਸੰਗਤ ਨੂੰ, ਉਨੀ ਦੇਰ ਅਸੀਂ ਇੱਦਾਂ ਹੀ ਪ੍ਰਦਰਸ਼ਨ ਕਰਾਂਗੇ। ਮੈਂ ਸਹੁੰ ਖਾਂਦੀ ਹਾਂ, ਗੁਰਦੁਆਰਾ ਗੁਰੂ ਘਰ 'ਚ ਖੜੀ ਹਾਂ, ਮੈਂ ਸਹੁੰ ਖਾਂਦੀ, ਮੈਂ ਉਨੀ ਦੇਰ ਆਪਣੇ ਘਰ ਨਹੀਂ ਜਾਊਂਗੀ ਜਿੰਨੀ ਦੇਰ ਮੈਂ ਆਪਣੇ ਗੁਰੂ ਨੂੰ ਇਨਸਾਫ ਨਹੀਂ ਦਵਾਉਂਗੀ।
ਨਹੀਂ, ਹੁਣ ਇਹ ਇਹਨਾਂ ਦਾ
ਸਾਡੇ ਪਿਓ ਦੀ ਪੱਗ ਨੂੰ ਹੱਥ ਪਾ ਲਿਆ ਇਹਨਾਂ ਨੇ। ਇਹ ਆਰਐਸਐਸ ਦਾ ਦੱਲਾ, ਆਰਐਸਐਸ ਦਾ।
ਜਿਹੜੀ ਅੱਜ ਸਿੱਖ ਜਥੇਬੰਦੀ ਦੀ ਮੀਟਿੰਗ ਸੀ, ਇਹਦੇ ਵਿੱਚ
ਸਰਕਾਰਾਂ ਦੇ ਕਹਿਣ ਤੇ ਬੋਲ ਰਿਹਾ ਇਹ, ਜੋ ਕੁਛ ਵੀ ਬੋਲ ਰਿਹਾ ਸਰਕਾਰਾਂ ਦੇ ਕਹਿਣ ਤੇ।
ਸਿੱਖ ਸਿੱਖ ਜਥੇਬੰਦੀਆਂ ਦੀ ਮੀਟਿੰਗ 'ਚ ਕੀ ਫੈਸਲਾ ਹੋਇਆ ਜੀ?
ਕੀ ਫੈਸਲਾ ਕੀ ਹੋਇਆ ਹੁਣ?
ਜਿਹੜਾ ਵੱਡਾ ਫੈਸਲਾ ਤਾਂ ਦੱਸੋ ਕੀ ਹੋਇਆ ਜੀ?
ਜੀ ਸਰ, ਅੱਜ ਸਿੱਖ ਜਥੇਬੰਦੀਆਂ ਵੱਲੋਂ ਜਿਹੜਾ ਇੱਕ ਪ੍ਰਦਰਸ਼ਨ ਕੀਤਾ ਗਿਆ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਮੀਟਿੰਗਾਂ ਵੀ ਕੀਤੀਆਂ ਗਈਆਂ, ਉਸ ਤੋਂ ਬਾਅਦ ਕੀ ਕਾਰਵਾਈ ਕੀਤੀ ਗਈ ਹੈ?
ਉਹ ਜੀ ਉਹਨਾਂ ਤੇ ਜੋ ਕੰਪਲੇਂਟ ਦਿੱਤੀ ਸੀ ਉਹਨਾਂ ਨੇ ਦੋਨਾਂ ਜਥੇਬੰਦੀਆਂ ਨੇ, ਇੱਕ ਜਲੰਧਰ ਬੈਠੀ ਦਾ ਐਸਪੀ ਆਫਿਸ ਦਾ ਇੱਥੇ, ਇੱਕ ਇੱਥੇ ਸਾਡੇ ਆਏ ਉਧਰ ਆਏ ਸੀਗੇ। ਉਹਨਾਂ ਦੇ ਜੋ ਦਰਖਾਸਤ ਸੀ ਉਹਨਾਂ ਦੇ ਮੁਤਾਬਕ ਜੋ ਕਾਰਵਾਈ ਕਰਦੇ।
ਤੇ ਸਰ, ਕੀ ਕਾਰਵਾਈ ਕੀਤੀ ਗਈ ਤੇ ਕਿਹਦੇ ਤੇ ਕੀਤੀ ਗਈ ਹੈ?
295 ਧਾਰਾ ਤਹਿਤ ਸਰਦਾਰ ਗੁਰਦਾਸ ਮਾਨ ਜੀ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ। 295।
ਤੇ ਸਰ, ਹੁਣ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ?
ਅਗਲੀ ਕਾਰਵਾਈ ਤੁਹਾਨੂੰ ਦੇਖਦਾ, ਤੁਸੀਂ ਤੇ ਤਫਤੀਸ਼ ਕਰਾਂਗੇ, ਉਹਦੇ ਮੁਤਾਬਕ ਜੋ ਕਿ ਗੁਰੂ ਸਾਹਿਬ ਬੰਨੀ ਕਰਾਂਗੇ।
ਤੁਸੀਂ ਜਿਹੜਾ ਹੈਗਾ ਧਰਨਾ ਲਗਾ ਰਹੇ ਆ, ਤੁਹਾਨੂੰ ਪ੍ਰਸ਼ਾਸਨ ਕੀ ਕਹਿ ਰਿਹਾ ਵਾ?
ਹਾਂਜੀ ਬਾਬਾ ਜੀ, ਪ੍ਰਸ਼ਾਸਨ ਕੀ ਕਹਿ ਰਿਹਾ ਹੁਣ ਤੁਹਾਨੂੰ? ਅੱਛਾ ਜੀ, ਤੇ ਜੇਕਰ 5 ਮਿੰਟ 'ਚ ਪਰਚਾ ਨਹੀਂ ਹੁੰਦਾ, ਅਗਲਾ ਪ੍ਰੋਟੈਸਟ ਕੀ ਹੋਵੇਗਾ? ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ, ਤੁਸੀਂ ਅੱਜ ਨਕੋਦਰ ਪਹੁੰਚੇ, ਕੀ ਕਾਰਨ ਹੋਇਆ?
ਕਾਰਨ ਕੀ ਹੋਇਆ, ਤੁਹਾਨੂੰ ਸਭ ਨੂੰ ਪਤਾ ਹੈ ਕਿ ਜਿਹੜੀ ਗੁਰਦਾਸ ਮਾਨ ਨੇ ਕਰਤੂਤ ਕੀਤੀ ਆ, ਇੱਕ ਸਟੇਜ ਦੇ ਉੱਪਰ ਖਲੋ ਕੇ ਬੀੜੀਆਂ ਸਿਗਰਟਾਂ ਫੂਕਣ ਵਾਲਿਆਂ ਨੂੰ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਜੀਆਂ ਦੀ ਅਰਸ ਬਰਸ ਕਹਿ ਰਿਹਾ। ਪਰਸੋਂ ਵੀ ਇੱਥੇ ਇਕੱਠ ਹੋਇਆ ਸੀਗਾ, ਸਾਰਾ ਜਥੇਬੰਦੀਆਂ ਆਈਆਂ ਸਨ, ਜਿੰਨੀਆਂ ਵੀ ਸੰਗਤ ਦਾ ਇਕੱਠ ਹੋਇਆ। ਫੈਸਲਾ ਲਿਆ ਸੀਗਾ ਕਿ ਪਹਿਲਾਂ ਆਪਾਂ ਕਾਨੂੰਨੀ ਕਾਰਵਾਈ ਬਾਰੇ ਪੁੱਛਦੇ ਆ। ਉਹ ਜਿਹੜੀ ਆ ਸਰਕਾਰ ਨੇ ਜਿਹੜੀ ਘਿਨਾਉਣੀ ਹਰਕਤ।